ਅਸਲ ਜ਼ਿੰਦਗੀ ਦਾ Mogli ਕੌਣ ਸੀ? ਕਿਉਂਕਿ ਆਪਾਂ ਆਮ ਹੀ Film ਦੇਖੀ ਆ Mogli ਵਾਲੀ ਜਾਂ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਦੇਖੀਆਂ ਨੇ, ਉਹਦੇ ਵਿੱਚ ਬਹੁਤ ਸਾਰੇ ਕਰੈਕਟਰ ਹੁੰਦੇ ਨੇ, ਪਰ ਉਹਨਾਂ ਦੀ ਅਸਲ ਜ਼ਿੰਦਗੀ ਫਿਲਮਾਂ ਨਾਲੋਂ ਥੋੜ੍ਹੀ ਅਲੱਗ ਹੁੰਦੀ ਆ। ਸੋ ਜਿਹੜਾ Mogli ਸੀ, ਉਹਦੀ ਅਸਲ ਜ਼ਿੰਦਗੀ ਕੀ ਸੀ, ਅੱਜ ਉਹਦੇ ਬਾਰੇ ਦੱਸਦੇ ਹਾਂ ਤੁਹਾਨੂੰ। Mogli ਇੱਕ ਉਹ ਬੱਚਾ ਸੀ ਜਿਸ ਨੂੰ ਬਘਿਆੜਾਂ ਨੇ ਮਾਂ ਵਾਂਗ ਚੁੱਕ ਕੇ ਪਾਲਣ ਪੋਸ਼ਣ ਕੀਤਾ ਸੀ ਉਹਦਾ। ਅਠਾਰਾਂ ਸੌ ਸਤਾਹਠ ਦੀ ਇੱਕ ਠੰਡੀ ਸਵੇਰ ਭਾਰਤ ਦੇ ਗਹਿਰੇ ਜੰਗਲਾਂ ਵਿੱਚ ਸ਼ਿਕਾਰੀਆਂ ਨੇ ਗੁਫਾ ਦੇ ਮੂੰਹ ਤੇ ਰੁਕ ਕੇ ਸਾਹ ਲਿਆ। ਅੰਦਰ ਇੱਕ ਨਿੱਕਾ ਜਿਹਾ ਜਵਾਕ, ਛੋਟਾ ਜਿਹਾ ਜਵਾਕ, ਤਕਰੀਬਨ ਕੋਈ ਛੇ ਕੁ ਸਾਲਾਂ ਦਾ ਹੋਵੇਗਾ ਉਸ ਟਾਈਮ ਤੇ, ਚਾਰ ਪੈਰਾਂ ਤੇ ਰੇਂਗਦਾ ਹੋਇਆ, ਇੱਕ ਜਾਨਵਰਾਂ ਦੀ ਤਰ੍ਹਾਂ ਰੇਂਗਦਾ ਹੋਇਆ ਤੇ ਘਰਾੜੇ ਮਾਰਦਾ ਹੋਇਆ, ਜਿੱਦਾਂ ਬਘਿਆੜ ਘਰਾੜੇ ਮਾਰਦੇ ਨੇ, ਉਹ ਘਰਾੜੇ ਮਾਰਦਾ ਹੋਇਆ, ਅੱਖਾਂ ਵਿੱਚ ਜੰਗਲ ਦੀ ਅੱਗ ਸੀ ਉਹਦੇ, ਤੇ ਉਹ ਗੁਫਾ ਚੋਂ ਬਾਹਰ ਆ ਰਿਹਾ ਸੀ। ਉਸਦੇ ਚਾਰੇ ਪਾਸੇ ਬਘਿਆੜਾਂ ਦਾ ਬਹੁਤ ਵੱਡਾ ਇੱਕ ਝੁੰਡ ਸੀ, ਕਿਉਂਕਿ ਬਘਿਆੜ ਉਸ ਟਾਈਮ ਤੇ ਉਸਦਾ ਪਾਲਣ ਪੋਸ਼ਣ ਕਰ ਰਹੇ ਸੀ। ਬਚਪਨ ਤੋਂ ਲੈ ਕੇ ਜਦੋਂ ਉਹਦਾ ਜਨਮ ਹੋਇਆ ਸੀ ਤਾਂ ਉਹਦਾ ਪਾਲਣ ਪੋਸ਼ਣ ਸੀ ਜਿਹੜਾ ਬਘਿਆੜਾਂ ਨੇ ਹੀ ਕੀਤਾ ਸੀ। ਤਾਂ ਉਸਨੂੰ ਆਪਣਾ ਬੱਚਾ ਸਮਝਦੇ ਸੀ ਬਘਿਆੜ, ਕਿਉਂਕਿ ਉਹਨਾਂ ਨੇ ਉਹਨੂੰ ਪਾਲਣ ਪੋਸ਼ਣ ਕੀਤਾ ਸੀ। ਤਾਂ ਉਸ ਨੂੰ ਘੇਰ ਕੇ ਖੜ੍ਹੇ ਸੀ ਵੀ ਸਾਡਾ ਜਵਾਕ ਹੈ, ਇਹਨੂੰ ਕੋਈ ਲੈ ਨਾ ਜਾਵੇ। ਪਰ ਬਾਹਰ ਜਿਹੜੇ ਸ਼ਿਕਾਰੀ ਸੀ, ਉਹਨਾਂ ਦਾ ਝੁੰਡ ਸੀ, ਉਹ ਇਨਸਾਨ ਸੀ। ਇਨਸਾਨਾਂ ਤੋਂ ਮਤਲਬ ਇਨਸਾਨਾਂ ਤੋਂ ਉਸ ਬੱਚੇ ਨੂੰ ਦੂਰ ਰੱਖਿਆ ਜਾ ਰਿਹਾ ਸੀ ਬਘਿਆੜਾਂ ਦੁਆਰਾ। ਤੇ ਉਸ ਦਾ ਨਾਮ ਦੀਨਾ ਸ਼ਨਿਚਰ ਰੱਖਿਆ ਹੋਇਆ ਸੀ, ਜਿਹਨੂੰ Mogli ਦੇ ਨਾਂ ਨਾਲ ਜਾਣਦੇ ਨੇ ਸਾਰੇ, ਉਹਦਾ ਨਾਮ ਦੀਨਾ ਸ਼ਨਿਚਰ ਸੀ। ਉਹ ਜੰਗਲ ਦੀ ਕੁੱਖ ਵਿੱਚ ਜਨਮਿਆ, ਕਿਉਂਕਿ ਉਸਦੇ ਮਾਤਾ ਪਿਤਾ ਕੌਣ ਸਨ, ਕਿੱਥੋਂ ਆਇਆ ਸੀ, ਇਹਦੇ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ ਸੀ। ਉਹ ਜੰਗਲ ਦੀ ਕੁੱਖ ਚੋਂ ਜਨਮਿਆ ਸੀ ਤੇ ਬਘਿਆੜਾਂ ਦੇ ਦੁੱਧ ਨਾਲ ਵਧਿਆ ਫੁੱਲਿਆ। ਸਾਰੇ ਲੋਕਾਂ ਦਾ ਮੰਨਣਾ ਇਹ ਸੀ ਵੀ ਉਸ ਨੂੰ ਬਘਿਆੜਾਂ ਨੇ ਆਪਣਾ ਦੁੱਧ ਚੁੰਘਾ ਕੇ ਪਾਲਿਆ ਪੋਸ਼ਿਆ ਸੀ, ਕਿਉਂਕਿ ਉਹਦਾ ਪਤਾ ਨਹੀਂ ਸੀ ਕਿੱਥੋਂ ਉਹਦਾ ਜਨਮ ਹੋਇਆ, ਕਿੱਥੋਂ ਆਇਆ ਸੀ ਉਹ ਬੱਚਾ, ਪਰ ਜੰਗਲ ਦੇ ਵਿੱਚ ਉਹਦਾ ਪਾਲਣ ਪੋਸ਼ਣ ਹੋਇਆ ਸੀ। ਛੇ ਕੁ ਸਾਲ ਦੀ ਉਮਰ ਸੀ ਜਿਸ ਸਮੇਂ ਸ਼ਿਕਾਰੀ ਉਸ ਗੁਫਾ ਦੇ ਬਾਹਰ ਜਾ ਕੇ ਖੜ੍ਹੇ ਹੋ ਗਏ ਜਿੱਥੇ ਦੀਨਾ ਸ਼ਨਿਚਰ ਨਾਂ ਦਾ, ਜਿਹਨੂੰ ਆਪਾਂ Mogli ਦੇ ਨਾਂ ਨਾਲ ਜਾਣਦੇ ਹਾਂ, ਫਿਲਮਾਂ ਦੇ ਵਿੱਚ ਪਾਤਰ ਬਣਿਆ ਹੋਇਆ, ਉਹ ਰਹਿੰਦਾ ਸੀ ਤੇ ਬਘਿਆੜਾਂ ਦਾ ਝੁੰਡ ਉਸ ਨੂੰ ਘੇਰ ਕੇ ਖੜ੍ਹਾ ਸੀ। ਤਾਂ ਦੁੱਧ ਨਾਲ, ਪਰ ਉਹਨਾਂ ਦੀ ਜਿਹੜੀ ਭਾਸ਼ਾ ਸੀ, ਕਹਿੰਦੇ ਵੀ ਭਾਸ਼ਾ ਵੀ ਇਨਸਾਨਾਂ ਵਾਲੀ ਨਹੀਂ ਸੀ ਉਸ ਟਾਈਮ ਤੇ ਉਹਦੀ, ਦੀਨਾ ਸ਼ਨਿਚਰ ਦੀ। ਤਾਂ ਉਹ ਭਾਸ਼ਾ ਵਿੱਚ ਬੋਲਿਆ। ਜਦੋਂ ਬਚਾਅ ਕਰਨ ਵਾਲਿਆਂ ਨੇ ਉਸ ਨੂੰ ਖਿੱਚ ਕੇ ਮਨੁੱਖਾਂ ਦੀ ਦੁਨੀਆ ਵਿੱਚ ਲਿਆਂਦਾ, ਬਘਿਆੜਾਂ ਦੇ ਝੁੰਡ ਦੇ ਵਿੱਚੋਂ ਸ਼ਿਕਾਰੀਆਂ ਨੇ ਕੱਢ ਕੇ ਉਸ ਨੂੰ ਮਨੁੱਖਾਂ ਦੀ ਦੁਨੀਆ ਦੇ ਵਿੱਚ ਲਿਆਏ। ਆਗਰੇ ਦਾ ਇੱਕ ਅਨਾਥ ਆਸ਼ਰਮ ਸੀ, ਜਿੱਥੇ ਉਸ ਨੂੰ ਲਿਆ ਕੇ ਉਸ ਨੂੰ ਸਿਖਾਇਆ ਗਿਆ। ਉਸ ਨੂੰ ਜਿਹੜਾ ਬੋਲਣ ਸਿਖਾਇਆ ਗਿਆ ਸਭ ਤੋਂ ਪਹਿਲਾਂ ਵੀ ਉਹ ਮੰਮੀ ਪਾਪਾ ਜਾਂ ਜਿੰਨੇ ਵੀ ਆਪਣੇ ਰਿਸ਼ਤੇ ਹੁੰਦੇ ਨੇ, ਉਹਨਾਂ ਦੇ ਬਾਰੇ ਉਹਨੂੰ ਗਿਆਨ ਦਈਏ, ਉਹਨੂੰ ਸਿਖਾਇਆ ਜਾਵੇ। ਪਰ ਉਹ ਉਸਦੇ ਗਲੇ ਵਿੱਚੋਂ ਸਿਰਫ ਘਰਾੜਾਂ ਹੀ ਨਿਕਲਦੀਆਂ ਸੀ। ਜਿੱਦਾਂ ਬਘਿਆੜ ਬੋਲਦੇ ਨੇ ਤਾਂ ਬਘਿਆੜਾਂ ਦੀ ਤਰ੍ਹਾਂ ਉਹ ਘਰਾੜੇ ਮਾਰਦਾ ਸੀ। ਜਦੋਂ ਉਸ ਨੂੰ ਸਿੱਧਾ ਚੱਲਣ ਵਾਸਤੇ ਕਹਿੰਦੇ ਸੀ ਤਾਂ ਉਹ ਡਿੱਗ ਪੈਂਦਾ ਸੀ ਤੇ ਰੇਂਗਣ ਲੱਗ ਜਾਂਦਾ ਸੀ। ਧਰਤੀ ਦੇ ਉੱਪਰ ਜਿੱਦਾਂ ਚਾਰ ਪੈਰਾਂ ਤੇ ਜਾਨਵਰ ਚੱਲਦੇ ਨੇ, ਜਾਨਵਰਾਂ ਦੀ ਤਰ੍ਹਾਂ ਚੱਲਦਾ ਸੀ ਤੇ ਇਨਸਾਨਾਂ ਦਾ ਪਕਾਇਆ ਹੋਇਆ ਜਿਹੜਾ ਖਾਣਾ ਹੁੰਦਾ ਸੀ ਉਹਨੂੰ ਸੁੱਟ ਦਿੰਦਾ ਸੀ ਤੇ ਹੱਡੀਆਂ ਨੂੰ ਚੱਬ ਕੇ ਆਪਣੇ ਦੰਦ ਸੀ ਜਿਹੜੇ ਉਹ ਤਿੱਖੇ ਕਰਦਾ। ਕੱਪੜੇ ਜਿਹੜੇ ਉਹਨੂੰ ਪਾਉਣ ਨੂੰ ਦੇ ਦਿੰਦੇ ਸੀ, ਉਹਨਾਂ ਨੂੰ ਪਾੜ ਕੇ ਸਿੱਟ ਦਿੰਦਾ ਸੀ ਤੇ ਆਪ ਖੁਦ ਉਹ ਨੰਗਾ ਹੋ ਕੇ ਘੁੰਮਦਾ ਸੀ। ਤਾਂ ਜਿਹੜਾ ਇਨਸਾਨਾਂ ਦੀ ਦੁਨੀਆ ਦੇ ਵਿੱਚ ਵੀ ਆ ਕੇ ਦੀਨਾ ਸਨਿਚਰ ਨਾਂ ਦਾ ਜਿਹੜਾ Mogli ਸੀ, ਉਰਫ Mogli ਕਹਿ ਲਈਏ ਆਪਾਂ, ਤਾਂ ਉਸਨੇ ਆਪਣਾ ਜਿਹੜਾ ਵਰਤਾਓ ਸੀ ਉਹ ਜੰਗਲੀ ਰੱਖਿਆ, ਨਾ ਕਿ ਉਸ ਦੇ ਵਿੱਚ ਉਹਨੇ ਕੋਈ ਵੀ ਚੇਂਜ ਲਿਆਂਦੀ। ਉਹਦੇ ਵਿੱਚੋਂ ਪੂਰੀ ਫੁੱਲ ਜਿਹੜੀ ਜੰਗਲ ਦੀ ਮਤਲਬ ਸਿਸਟਮ ਸੀ ਜਿਹੜਾ ਉਹ ਝਲਕਦਾ ਸੀ, ਜੰਗਲ ਦੇ ਵਿੱਚ ਰਹਿਣ ਬਸੇਰਾ ਸੀ ਜਿਹੜਾ ਉਹੀ ਝਲਕਦਾ ਸੀ। ਰਾਤ ਨੂੰ ਉਹ ਚੰਦ ਨੂੰ ਵੇਖਦਾ, ਜਿੱਦਾਂ ਜਾਨਵਰ ਚੰਨ ਨੂੰ ਵੇਖਦੇ ਨੇ ਰਾਤ ਨੂੰ ਤੇ ਰੇਂਗਦੇ ਨੇਗੇ, ਰੋਂਦੇ ਨੇ, ਜਿਵੇਂ ਬਘਿਆੜਾਂ ਨੂੰ ਯਾਦ ਕਰਕੇ ਰੋਂਦਾ ਹੋਵੇ। ਉਸਨੇ ਕਦੇ ਨਾ ਬੋਲਿਆ, ਨਾ ਹੀ ਕਦੇ ਹੱਸਿਆ ਕਿਸੇ ਨਾਲ। ਉਹ ਬਸ ਮਤਲਬ ਆਪਣੇ ਆਪ 'ਚ ਹੀ ਰਹਿੰਦਾ ਸੀ, ਇੱਕ ਚੁੱਪਚਾਪ ਰਹਿੰਦਾ ਸੀ, ਪਰ ਉਹਨੇ ਇਨਸਾਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਸੀ ਅਜੇ ਕਦੇ ਵੀ। ਪਰ ਇੱਕ ਵਾਰ ਜਦੋਂ ਇੱਕ ਬੱਚਾ ਉਸਦੇ ਗਲ ਲੱਗਿਆ ਤਾਂ ਉਸਨੇ ਉਸ ਨੂੰ ਡੰਗ ਦਿੱਤਾ, ਮਤਲਬ ਉਹਦੇ ਦੰਦੀ ਵੱਢ ਲਈ ਗਰਦਨ ਦੇ ਉੱਪਰ, ਜਿਵੇਂ ਜੰਗਲੀ ਬੱਚਾ ਆਪਣੇ ਖੇਤਰ ਨੂੰ ਬਚਾਉਂਦਾ ਹੁੰਦਾ, ਜਿਵੇਂ ਜਾਨਵਰ ਜੰਗਲੀ ਜਾਨਵਰ ਹੁੰਦੇ ਨੇ ਉਹ ਆਪਣੇ ਏਰੀਏ ਦਾ ਮੋਹ ਪਿਆਰ ਕਰਦੇ ਨੇ, ਉਸ ਤਰ੍ਹਾਂ ਜਦੋਂ ਉਹਨੂੰ ਕੋਈ ਬੱਚਾ ਮਿਲਿਆ, ਗਲੇ ਮਿਲਿਆ, ਤਾਂ ਉਹਨੇ ਉਹਦੀ ਗਰਦਨ ਦੇ ਉੱਪਰ ਦੰਦੀ ਵੱਢ ਲਈ। ਜਿਵੇਂ ਉਹ ਮਨੁੱਖਾਂ ਦੀ ਇੱਕੋ ਇੱਕ ਆਦਤ ਆਪਣੀ ਅਪਣਾ ਲਿਆ ਹੋਵੇ। ਉਹ ਉਹਨੇ ਆਦਤ ਅਪਣਾਈ ਸੀ ਜਿਹੜੀ ਮਨੁੱਖਾਂ ਦੀ ਇੱਕੋ ਇੱਕ ਆਦਤ ਸੀ, ਉਹ ਸੀ ਸਿਗਰਟ ਪੀਣਾ, ਧੂਮਰਪਾਨ। ਪਤਾ ਨਹੀਂ ਕਿਸ ਤਰ੍ਹਾਂ ਉਸਨੇ ਇਹ ਆਦਤ ਨੂੰ ਜਿਹੜਾ ਸਿੱਖ ਲਿਆ ਤੇ ਉਹ ਸਿਗਰਟਾਂ ਪੀਣ ਲੱਗ ਪਿਆ ਸੀ। ਸਿਗਰਟਾਂ ਪੀਂਦਾ, ਜਿਵੇਂ ਮਨੁੱਖਾਂ ਦੀ ਇੱਕੋ ਇੱਕ ਆਦਤ, ਮਤਲਬ ਤੁਹਾਨੂੰ ਪਹਿਲਾਂ ਦੱਸਿਆ ਜਿਵੇਂ ਵੀ ਉਸ ਨੂੰ ਉਹਨੇ ਅਪਣਾ ਲਿਆ ਸੀ। ਤੀਹ ਕੁ ਸਾਲਾਂ ਦੀ ਉਮਰ ਵਿੱਚ ਜਿਹੜਾ Mogli ਨਾਂ ਦਾ ਬੰਦਾ ਸੀ ਉਹ ਦੀਨਾ ਸਨਿਚਰ, ਉਸਨੇ ਆਪਣੇ ਅੰਤਮ ਸਾਹ ਲੈਤੇ। ਤੀਹ ਕੁ ਸਾਲ ਦੀ ਉਮਰ 'ਚ ਉਹ ਚੱਲ ਵਸਿਆ ਸੀ ਤੇ ਆਖਰੀ ਸਾਹ ਵੇਲੇ ਵੀ ਉਹਨੇ ਘਰਾੜਾ ਹੀ ਮਾਰਿਆ ਸੀ, ਜਿੱਦਾਂ ਬਘਿਆੜ ਪੁਕਾਰਦੇ ਨੇ ਮਰਨ ਵੇਲੇ, ਉਸ ਤਰ੍ਹਾਂ ਉਹਨੇ ਪੁਕਾਰਿਆ ਸੀਗਾ।
Mogli ਸੀ ਜਿਹੜਾ, ਉਹ ਆਮ ਇਨਸਾਨ, ਆਮ ਦੁਨੀਆ ਦੀ ਜਿਹੜੀ ਆਮ ਰਹਿਣ ਬਸੇਰਾ ਸੀ ਲੋਕਾਂ ਦਾ, ਉਹ ਤੋਂ ਤਾਂ ਉਹ ਕਾਫੀ ਜ਼ਿਆਦਾ ਪਰਾ ਸੀ, ਪਰੇ ਸੀਗਾ। ਉਸ ਦੀ ਕਬਰ ਤੇ ਕੋਈ ਨਾਂ ਨਹੀਂ, ਕੋਈ ਫੁੱਲ ਨਹੀਂ, ਬਸ ਇੱਕ ਚੁੱਪ ਸੀ ਜੋ ਜੰਗਲ ਦੀ ਯਾਦ ਬਣ ਕੇ ਰਹਿ ਗਿਆ। Mogli ਇੱਕ ਬਹੁਤ ਹੀ ਮਤਲਬ ਕਹਿ ਸਕਦੇ ਹਾਂ ਆਪਾਂ ਵੀ ਜਿਸ ਤਰ੍ਹਾਂ ਦੁਨੀਆ ਤੋਂ ਆਇਆ ਵੀ ਕਿੱਧਰੋਂ ਆਇਆ ਕੋਈ ਪਤਾ ਨਹੀਂ ਸੀ ਕਿਸੇ ਨੂੰ, ਤੇ ਕਿੱਥੇ ਗਿਆ ਇਹ ਵੀ ਨਹੀਂ ਪਤਾ ਲੱਗਿਆ, ਕਿਉਂਕਿ ਮਰਿਆ ਜ਼ਰੂਰ ਆ। ਤੀਹ ਕੁ ਸਾਲ ਦੀ ਉਮਰ ਦੇ ਵਿੱਚ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਸੀ, ਪਰ ਉਹਦੀ ਕੋਈ ਯਾਦ ਨਹੀਂ ਬਣਾਈ ਗਈ, ਕੋਈ ਉਹਦਾ ਮਤਲਬ ਫੁੱਲ ਨਹੀਂ ਚੜ੍ਹਾਏ ਜਾਂਦੇ ਕਿਤੇ, ਉਹਦੇ ਨਾਮ ਦੀ ਕੋਈ ਕਬਰ ਨਹੀਂ ਬਣਾਈ ਗਈ। ਇਸੇ ਦੀਨਾ ਸਨਿਚਰ ਨੂੰ ਰੁਡਿਆਰਡ ਕਿਪਲਿੰਗ ਨੂੰ Mogli ਲਿਖਣ ਦੀ ਪ੍ਰਕਿਰਿਆ, ਮਤਲਬ ਕਿ ਇਹਦੇ ਨਾਂ ਤੋਂ ਪ੍ਰੇਰਿਆ ਗਿਆ ਸੀ ਤੇ ਉਹਨਾਂ ਨੇ ਇਸ ਦੀ ਜਿਹੜੀ ਜ਼ਿੰਦਗੀ ਸੀ ਇਹਨੂੰ Mogli ਦੇ ਨਾਂ ਦੇ ਕੇ ਇੱਕ Film ਉਲੀਕੀ ਲਿਖੀ ਗਈ। ਪਰ ਅਸਲ ਦੇ ਵਿੱਚ Mogli ਕੌਣ ਸੀ? ਇੱਕ ਟੁੱਟਿਆ ਹੋਇਆ ਦਿਲ, ਜੋ ਨਾ ਕਦੇ ਮਨੁੱਖ ਬਣ ਸਕਿਆ ਤੇ ਨਾ ਹੀ ਉਹ ਜੰਗਲ ਦੇ ਵਿੱਚ ਰਹਿ ਸਕਿਆ। ਪਰ ਹੋ ਸਕਦਾ ਜਿਹੜਾ Mogli ਸੀ ਉਹ ਜੰਗਲ ਦੇ ਵਿੱਚ ਰਹਿੰਦਾ ਤਾਂ ਲੰਬਾ ਸਮਾਂ ਜਿਹੜਾ ਆਪਣੀ ਜ਼ਿੰਦਗੀ ਦਾ ਬਤੀਤ ਕਰ ਸਕਦਾ ਸੀ, ਕਿਉਂਕਿ ਜੰਗਲ ਦੇ ਵਿੱਚ ਰਹਿਣ ਦੀ ਉਹਨੂੰ ਆਦਤ ਬਣ ਗਈ ਸੀ। ਉੱਥੋਂ ਦਾ ਜਿਹੜਾ ਸਿਸਟਮ ਸੀ, ਖਾਣ ਪਾਣ ਸੀ, ਜਿਹੜਾ ਉੱਥੋਂ ਦਾ ਢਾਂਚਾ ਸੀ, ਉਹਦੇ ਵਿੱਚ ਉਹ ਢਲ ਗਿਆ ਸੀ ਪੂਰਨ ਤੌਰ 'ਤੇ, ਤੇ ਜੰਗਲੀ ਜਾਨਵਰਾਂ ਦੇ ਵਿੱਚ ਰਹਿਣਾ ਉਹ ਸਿੱਖ ਗਿਆ ਸੀ ਤੇ ਉਸ ਨੂੰ ਬਚਾਅ ਕਰਨਾ ਵੀ ਆਪਣਾ ਆਉਣ ਲੱਗ ਗਿਆ ਸੀ। ਬਾਕੀ ਤੁਹਾਨੂੰ ਕਹਾਣੀ ਕਿਸ ਤਰ੍ਹਾਂ ਦੀ ਲੱਗੀ ਆਪਣੇ ਵਿਚਾਰ ਜ਼ਰੂਰ ਦਿਓ, ਤੇ ਹੋਰ ਵੀਡੀਓਜ਼ ਤੇ ਕਹਾਣੀਆਂ ਜਾਂ ਹੋਰ ਕਾਫੀ ਤਰ੍ਹਾਂ ਦੀਆਂ ਜਿਹੜੀਆਂ ਆਪਣੇ ਚੈਨਲ ਦੇ ਉੱਪਰ ਵੀਡੀਓਜ਼ ਨੇਗੀਆਂ, ਐਡਵਰਟਾਈਜ਼ਮੈਂਟ ਨਾਲ ਰਿਲੇਟਡ ਵੀ ਨੇ, ਉਹਨਾਂ ਨੂੰ ਦੇਖਣ ਵਾਸਤੇ ਚੈਨਲ ਦੇ ਉੱਪਰ ਵਿਜ਼ਿਟ ਕਰ ਲਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਨੂੰ ਕਰ ਲਿਓ ਔਨ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਨੇ ਜਿਹੜੇ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ ਜੀ। ਸੋ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।